ਗੁਰਦੁਆਰਾ ਗੁਰੂਸਰ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਮਨਾਵਾਂ, ਜ਼ਿਲ੍ਹਾ ਮੋਗਾ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਤਿੰਨਾਂ ਦਾ ਇਹ ਪਾਵਨ ਅਸਥਾਨ ਆਪ ਜੀ ਨੂੰ ਅੰਦਰੋਂ ਦਰਸ਼ਨ ਕਰਵਾਉਣੇ ਹਾਂ, ਚਰਨ ਛੋਹ ਪ੍ਰਾਪਤ ਸਥਾਨ ਦੇ। ਆਓ ਜਾਣਦੇ ਹਾਂ ਇੱਥੋਂ ਦੇ ਇਤਿਹਾਸ ਬਾਰੇ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਜੀ ਸਨ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਸੰਨ 1613 ਤੋਂ 1615 ਤੱਕ ਮਾਲਵੇ ਦੀ ਧਰਤੀ ਤੇ ਸੰਗਤਾਂ ਨੂੰ ਤਾਰਦੇ ਹੋਏ ਪਿੰਡ ਡਰੌਲੀ ਭਾਈ ਤੋਂ ਸਨੇਰ ਹੁੰਦੇ ਹੋਏ ਪਿੰਡ ਮਨਾਵਾਂ ਵਿਖੇ ਪਹੁੰਚੇ ਅਤੇ ਇੱਥੋਂ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਬੈਠੇ ਹੋਏ ਇੱਕ ਗੁਰਮੁਖ ਪਿਆਰੇ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ, ਜੋ ਕਿ ਗੁਰੂ ਦੀ ਤਾਂਘ ਵਿੱਚ ਦਰਸ਼ਨ ਵਾਸਤੇ ਮਨ ਦੇ ਵਿੱਚ ਗੁਰੂ ਨੂੰ ਯਾਦ ਕਰ ਰਿਹਾ ਸੀ। ਗੁਰੂ ਸਾਹਿਬ ਜੀ ਨੇ ਆਪ ਆਣ ਕੇ ਜਿਹੜੇ ਦਰਸ਼ਨ ਦਿੱਤੇ ਹਨ, ਨਿਹਾਲ ਕੀਤਾ ਹੈ। ਗੁਰੂ ਸਾਹਿਬ ਜੀ ਦੀ ਯਾਦ ਵਿੱਚ ਇਸ ਜਗ੍ਹਾ ਤੇ ਜਿਹੜਾ ਇਹ ਆਲੀਸ਼ਾਨ ਗੁਰਦੁਆਰਾ ਬਣਾਇਆ ਗਿਆ ਹੈ ਤੇ ਇਸ ਪਾਵਨ ਅਸਥਾਨ ਦੀ ਸੇਵਾ ਮਹਾਂਪੁਰਸ਼ ਸੰਤ ਬਾਬਾ ਬਲਦੇਵ ਸਿੰਘ ਜੀ ਜੋਗੇ ਵਾਲੇ, ਸੰਤ ਬਾਬਾ ਫਤਿਹ ਸਿੰਘ ਜੀ ਖੋਸਾ ਕੋਟਲੇ ਵਾਲੇ, ਤਿੰਨਾਂ ਨੇ ਇਹਨਾਂ ਮਹਾਨ ਸਥਾਨਾਂ ਦੀ ਜਿਹੜੀ ਹੈ ਇਸ ਜਗ੍ਹਾ ਤੇ ਸੇਵਾ ਕਰਵਾਈ ਹੈ। ਆਓ ਅੰਦਰੋਂ ਆਪਾਂ ਹੁਣ ਦਰਸ਼ਨ ਕਰਦੇ ਹਾਂ। ਇੱਥੇ ਸਰੋਵਰ ਵੀ ਬਣਿਆ ਹੈ। ਇਹ ਉਹ ਪਾਵਨ ਸਰੋਵਰ ਹੈ ਜਿੱਥੇ ਪਾਤਸ਼ਾਹ ਨੇ ਬੜੀਆਂ ਰਹਿਮਤਾਂ ਵਰਤਾਈਆਂ ਹਨ। ਇੱਥੇ ਜਿਹੜਾ ਇਸ਼ਨਾਨ ਕਰਦਾ ਹੈ, ਉਸ ਦੇ ਜਿਹੜੇ ਰੋਗ ਮਿਟ ਜਾਂਦੇ ਹਨ, ਫੋੜੇ ਫਿੰਸੀਆਂ ਜਿਹੜੇ ਉਹ ਖਤਮ ਹੋ ਜਾਂਦੇ ਹਨ। ਇਸ ਸਰੋਵਰ ਵਿੱਚ ਜਿਹੜਾ ਵੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਇਸ਼ਨਾਨ ਕਰਦਾ ਹੈ, ਗੁਰੂ ਦਰਬਾਰ 'ਚ ਜਾ ਕੇ ਗੁਰੂ ਦੇ ਦਰਸ਼ਨ ਕਰਦਾ ਹੈ, ਗੁਰੂ ਹਰਗੋਬਿੰਦ ਸਿੰਘ ਜੀ ਪਾਤਸ਼ਾਹ ਉਸ ਦੇ ਸਾਰੇ ਜਿਹੜੇ ਦੁੱਖ ਖਤਮ ਕਰ ਦਿੰਦੇ ਹਨ। ਬਹੁਤ ਹੀ ਸੋਹਣਾ ਰਮਣੀਕ ਅਸਥਾਨ ਆਪ ਜੀ ਨੇ ਦਰਸ਼ਨ ਕਰਵਾਏ ਹਨ। ਪਿੰਡ ਮਨਾਵਾਂ ਦੇ ਵਿੱਚ ਬਾਰ-ਬਾਰ ਇਹ ਸਥਾਨ ਬਣਿਆ ਹੈ ਜੀ। ਮਹਾਂਪੁਰਸ਼ਾਂ ਵੱਲੋਂ ਇਸ ਸਥਾਨ ਦੀ ਜਿਹੜੀ ਕਾਰ ਸੇਵਾ ਜਿਹੜੀ ਹੋ ਰਹੀ ਹੈ। ਵੱਡਾ ਦਰਬਾਰ ਬਣਿਆ, ਆਪ ਜੀ ਨੂੰ ਅੰਦਰੋਂ ਦਰਸ਼ਨ ਕਰਵਾਉਣੇ ਹਾਂ। ਜੁੜੇ ਰਹੋ ਸਾਡੇ ਨਾਲ ਵੀਡੀਓ ਦੇ ਵਿੱਚ ਤੇ ਜਿੱਥੇ ਵੀ ਇਹ ਵੀਡੀਓ ਪਹੁੰਚਦੀ ਹੈ, ਵੱਧ ਤੋਂ ਵੱਧ ਜਿਹੜੀ ਵੀਡੀਓ ਸ਼ੇਅਰ ਕਰਿਆ ਕਰੋ ਕਿ ਹੋਰ ਵੀ ਤੁਹਾਨੂੰ ਗੁਰਧਾਮਾਂ ਦੇ, ਜਿੱਥੇ ਗੁਰੂ ਸਾਹਿਬਾਂ ਨੇ ਚਰਨ ਪਾਏ ਹਨ, ਜਿੱਥੇ ਬਖਸ਼ਿਸ਼ਾਂ ਕੀਤੀਆਂ ਹਨ, ਉਸ ਗੁਰੂ ਘਰਾਂ ਦੇ ਆਪ ਜੀ ਨੂੰ ਦਰਸ਼ਨ ਕਰਵਾ ਸਕੀਏ। ਵਾਹਿਗੁਰੂ।
ਵਾਹਿਗੁਰੂ। ਗੁਰੂ ਪਿਆਰਿਓ, ਜਿੱਥੇ ਜਿੱਥੇ ਵੀ ਗੁਰੂ ਸਾਹਿਬਾਨਾਂ ਨੇ ਆਪਣੇ ਚਰਨ ਪਾਏ ਹਨ, ਸਾ ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਨਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਸੱਚੇ ਪਾਤਸ਼ਾਹ ਜੀ ਜਿਸ ਅਸਥਾਨ ਤੇ ਵੀ ਬੈਠ ਗਏ ਹਨ, ਉਹ ਥਾਨ ਜਿਹੜੇ ਪੂਜਣੇ ਯੋਗ ਹੋ ਗਏ ਹਨ। ਉੱਥੇ ਅੱਜ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਸੰਗਤ ਆਣ ਕੇ ਨਤਮਸਤਕ ਹੁੰਦੀ ਹੈ, ਝੋਲੀਆਂ ਭਰਾਉਂਦੀ ਹੈ। ਤੇ ਗੁਰੂ ਸਾਹਿਬਾਨਾਂ ਨੇ ਬੜੇ ਪਰਉਪਕਾਰ ਕੀਤੇ ਹਨ ਇਸ ਪੰਜਾਬ ਦੀ ਧਰਤੀ ਦੇ ਉੱਤੇ। ਵੱਖ-ਵੱਖ ਨਗਰਾਂ ਦੇ ਵਿੱਚ ਜਾ ਕਰਕੇ ਜਿਹੜਾ ਸਿੱਖੀ ਦਾ ਪ੍ਰਚਾਰ ਕੀਤਾ, ਬਹੁਤ ਵੱਡਾ ਪ੍ਰਸਾਰ ਕੀਤਾ ਹੈ। ਤੇ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੇ ਆਪਾਂ ਨਤਮਸਤਕ ਹੁੰਦੇ ਹਾਂ, ਮੱਥਾ ਟੇਕਦੇ ਹਾਂ, ਆਪਾਂ ਮਹਾਰਾਜ ਜੀ ਤੋਂ ਮੰਗਾਂ ਮੰਗਦੇ ਹਾਂ, ਇਹ ਆਪਾਂ ਨੂੰ ਦੇ ਕੇ ਗਏ ਹਨ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਪੋਥੀ ਪਰਮੇਸ਼ਰ ਕਾ ਥਾਨ। ਵਾਹਿਗੁਰੂ।
ਪਾਪਾ, ਕਿੰਨਾ ਵੱਡਾ ਹੈ।
ਬਹੁਤ ਹੀ ਵੱਡਾ ਤੇ ਸੋਹਣਾ ਦਰਬਾਰ ਮਹਾਂਪੁਰਖਾਂ ਨੇ ਸੇਵਾ ਕਰਵਾਈ ਹੈ। ਛੇਵੇਂ ਪਾਤਸ਼ਾਹ ਨੇ ਇੱਥੇ ਚਰਨ ਪਾਏ ਹਨ। ਚੱਲੇ ਪੀੜੀ ਸੋਢੀਆਂ ਰੂਪ ਦਿਖਾਉਣ ਵਾਰੋ ਵਾਰੀ, ਦਲ ਭੰਜਨ ਕੋ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ। ਧੰਨ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਮਨਾਵਾਂ ਵਿਖੇ ਆਪ ਜੀ ਨੇ ਅੱਜ ਦਰਸ਼ਨ ਕੀਤੇ ਹਨ।
ਕਰ ਪ੍ਰੀਤ ਲੱਗੈ ਸੋ ਨਿਸਤਾਰੀ, ਵਤ ਭਗਤੀ ਰੀਤਾ। ਗੁਰ ਕੈ ਸ਼ਬਦ ਸਦਾ ਹਰ ਧਿਆਏ, ਏਹਾ ਭਗਤ ਹਰ ਭਾਵਣਿਆ। ਗੁਰਮੁਖ ਭਗਤ ਜੋ ਵਿਚਾਰੇ, ਗੁਰ ਭਗਤ ਨਾ ਪਾਈ ਨਾਨਕ ਨਾਲ ਗੁਰ ਭਗਤੀ ਪਾਈਐ, ਗੁਰ ਚਰਨੀ ਚਿਤ ਲਾਵਣਿਆ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਨਹੀਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਥੇ ਜਿਹੜੀ ਮੱਸਿਆ ਵਾਲਾ ਦਿਨ ਹੈ, ਉਹ ਮਨਾਇਆ ਜਾਂਦਾ ਹੈ। ਭਾਰੀ ਗਿਣਤੀ ਵਿੱਚ ਸੰਗਤ ਇੱਥੇ ਪੁੱਜਦੀ ਹੈ। ਧੰਨ ਗੁਰੂ ਹਰਗੋਬਿੰਦ ਸਿੰਘ ਜੀ ਪਾਤਸ਼ਾਹ ਭਾਈ ਕੀ ਡਰੌਲੀ ਵਿਖੇ ਜਦੋਂ ਕਾਫੀ ਵਾਰ ਗਏ ਹਨ, ਜਿਸ ਜਿਸ ਰਸਤੇ ਥਾਣੀ ਵੀ ਗਏ ਹਨ, ਫਿਰ ਨਗਰਾਂ ਵਿੱਚ ਹੁੰਦੇ ਹੋਏ ਜਿੱਥੇ ਕੋਈ ਸ਼ਰਧਾਲੂ ਯਾਦ ਕਰਦਾ ਸੀ, ਉੱਥੇ ਪਹੁੰਚ ਜਾਂਦੇ ਸਨ। ਮੇਰੇ ਮਾਲਕ ਦੀ ਕੈਸੀ ਇੱਕ ਅਦੁੱਤੀ ਜਿਹੜੀ ਕਿਰਪਾ ਹੈ ਕਿ ਜਿੱਥੇ ਵੀ ਕੋਈ ਕਿਸੇ ਨੇ ਯਾਦ ਕੀਤਾ, ਚਾਹੇ ਕਿਸੇ ਨੇ ਜੰਮੂ ਵਿੱਚ ਯਾਦ ਕੀਤਾ ਹੈ, ਜੇ ਕਿਸੇ ਮਾਈ ਨੇ, ਤਾਂ ਮਹਾਰਾਜ ਉੱਥੇ ਪਹੁੰਚ ਜਾਂਦੇ ਹਨ। ਜੇ ਕੋਈ ਕਿਤੇ ਬੈਠਾ ਹੈ ਤੇ ਅੱਜ ਵੀ ਜੇ ਆਪਾਂ ਗੁਰੂ ਨੂੰ ਦਿਲੋਂ ਯਾਦ ਕਰਦੇ ਹਾਂ ਤੇ ਗੁਰੂ ਅੱਜ ਵੀ ਹਾਜ਼ਰ ਨਾਜ਼ਰ ਹਨ, ਆਪਣੀਆਂ ਪੁਕਾਰ ਨੂੰ ਸੁਣਦੇ ਹਨ, ਆਪਾਂ ਨੂੰ ਵੇਖਦੇ ਹਨ। ਇਸ ਲਈ ਗੁਰੂ ਪਿਆਰਿਓ, ਭਾਵਨਾ ਦੇ ਸ਼ਰਧਾ ਦੀ ਜਿਹੜੀ ਗੱਲ ਹੈ, ਮਨ ਕਰਕੇ, ਤਨ ਕਰਕੇ ਜਿਹੜਾ ਹੈ, ਜਦੋਂ ਕੋਈ ਗੁਰੂ ਨੂੰ ਪਿਆਰ ਕਰਦਾ ਹੈ ਤੇ ਮਹਾਰਾਜ ਕਹਿੰਦੇ ਹਨ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਵਿੱਚ ਹੀ ਜਿਹੜਾ ਸਭ ਕੁਛ ਹੈ, ਪ੍ਰੇਮ ਵਿੱਚ ਹੀ ਨੇਮ ਨਿਭਦਾ ਹੈ, ਪ੍ਰੇਮ ਵਿੱਚ ਹੀ ਜਿਹੜਾ ਜਿਨ੍ਹਾਂ ਨੇ ਖੋਪਰ ਲੁਹਾ ਦਿੱਤੇ ਹਨ, ਉਹ ਇੰਨਾ ਪ੍ਰੇਮ ਕੀਤਾ। ਧੰਨ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਾਂਢੂ ਭਾਈ ਸਾਈਂ ਦਾਸ ਜੀ ਨੇ ਤੇ ਉਹਨਾਂ ਦਾ ਪ੍ਰੇਮ ਵੇਖ ਕੇ ਮਹਾਰਾਜ ਜਿਹੜੇ ਗਦਗਦ ਹੋ ਗਏ ਹਨ ਕਿ ਇੰਨਾ ਪ੍ਰੇਮ ਆਪਣੇ ਗੁਰੂ ਦੇ ਨਾਲ ਕੋਈ ਕਿਵੇਂ ਨਿਭਾ ਸਕਦਾ ਹੈ। ਜਦੋਂ ਛੇਵੇਂ ਪਾਤਸ਼ਾਹ ਦੇ ਸੁਪੁੱਤਰ ਬਾਬਾ ਅਟੱਲ ਰਾਏ ਜੀ ਸੱਚਖੰਡ ਪਿਆਨਾ ਕਰਦੇ ਹਨ, ਗੁਰੂ ਸਾਹਿਬ ਜੀ ਉਦੋਂ ਜਿਹੜਾ ਹੈ ਭਾਣੇ ਵਿੱਚ ਰਹਿੰਦੇ ਹਨ। ਜਦੋਂ ਦੂਜੇ ਪਾਤਸ਼ਾਹ, ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦੂਜੇ ਸੁਪੁੱਤਰ ਜਾਂਦੇ ਹਨ ਸੱਚਖੰਡ, ਉਦੋਂ ਵੀ ਭਾਣੇ ਵਿੱਚ ਰਹਿੰਦੇ ਹਨ। ਪਰ ਜਦੋਂ ਸਾਈਂ ਦਾਸ ਜੀ ਜਾਂਦੇ ਹਨ ਸੱਚਖੰਡ ਤੇ ਕੋਲ ਬਾਬਾ ਬਿਧੀ ਚੰਦ ਜੀ ਬੈਠੇ ਹਨ ਤੇ ਮਨ ਦੇ ਵਿੱਚ ਪਾਤਸ਼ਾਹ ਜੀ ਨੇ ਜਿਹੜਾ ਹੈ ਵੈਰਾਗ ਜਿਹੜਾ ਉਹਨਾਂ ਦੇ ਝਲਕਦਾ ਹੈ ਅੱਖ ਦੇ ਵਿੱਚੋਂ ਕਿ ਇੰਨਾ ਜਿਹੜਾ ਨੇਮ ਤੇ ਪ੍ਰੇਮ ਉਹਨਾਂ ਨੇ ਨਿਭਾਇਆ ਹੈ, ਉਹਨਾਂ ਦੇ ਪ੍ਰੇਮ ਤੋਂ ਅਸੀਂ ਕੁਰਬਾਨ ਹਾਂ। ਤੇ ਬਾਬਾ ਬਿਧੀ ਚੰਦ ਜੀ ਨੂੰ ਦੱਸ ਰਹੇ ਹਨ ਛੇਵੇਂ ਪਾਤਸ਼ਾਹ ਕਿ ਇੰਨਾ ਕੋਈ ਪ੍ਰੇਮ ਕਿਵੇਂ ਕਰ ਸਕਦਾ ਹੈ। ਬਹੁਤ ਜ਼ਿਆਦਾ ਜਿਹੜਾ ਇਹਨਾਂ ਨੇ ਪ੍ਰੇਮ ਕੀਤਾ ਹੈ ਦੋਨਾਂ ਜੀਆਂ ਨੇ ਸਾਡੇ ਨਾਲ, ਤੇ ਐਂਡ ਤੱਕ ਜਿਹੜਾ ਅੰਤਲੇ ਸਵਾਸਾਂ ਤੱਕ ਪ੍ਰੇਮ ਨਿਭਾ ਕੇ ਗਏ ਹਨ। ਆਪਾਂ ਵੀ ਗੁਰੂ ਨਾਲ ਸਨੇਹ ਕਰੀਏ ਤੇ ਗੁਰੂ ਅੱਜ ਵੀ ਆਪਾਂ ਨੂੰ ਜਿਹੜਾ ਹੈ ਮਹਾਰਾਜ ਕੋਟ ਪੈਂਡਾ ਆਗੇ ਹੋਏ ਲੇਤ ਹੈ, ਕਰੋੜਾਂ ਪੈਂਡਾ ਜਿਹੜਾ ਹੈ ਅੱਗੇ ਹੋ ਕੇ ਮਹਾਰਾਜ ਆਣ ਮਿਲਦੇ ਹਨ। ਆਪਾਂ ਪੈਂਡਾ ਇੱਕ ਵਾਰੀ ਪੁੱਟਣ ਦੀ ਜਿਹੜੀ ਕੋਸ਼ਿਸ਼ ਕਰੀਏ, ਭਾਵ ਕਿ ਸਿੱਖੀ ਵਾਲੇ ਬੰਨੇ ਤੁਰੀਏ। ਤੇ ਜਿਹੜੇ ਬੱਚੇ ਆਪਣੇ ਅੱਜ ਜਵਾਨੀ ਜਿਹੜੀ ਨਸ਼ਿਆਂ 'ਚ ਪੈ ਗਈ ਹੈ, ਤੇ ਇਹ ਆਪੇ ਹੀ ਸਾਰਾ ਮਹਾਰਾਜ ਸਿਸਟਮ ਸਹੀ ਕਰ ਦੇਣਗੇ।
ਸੋ ਰੋ ਵਿਚਾਰ ਅੱਜ ਆਪਾਂ ਜਿਹੜੇ ਦਰਸ਼ਨ ਕੀਤੇ ਹਨ, ਅੱਗੇ ਵੀ ਜਿਹੜੇ ਆਪਾਂ ਦਰਸ਼ਨ ਆਪ ਜੀ ਨੂੰ ਕਰਵਾਉਣੇ ਹਨ। ਇਸੇ ਤਰ੍ਹਾਂ ਆਪਣੇ ਚੈਨਲ ਨਾਲ ਜੁੜੇ ਰਹੋ, SINGH SARDAR ਨੂੰ ਜਿਹੜਾ ਪੇਜ ਨੂੰ ਫੋਲੋ ਕਰਿਓ ਤੇ ਵੱਧ ਤੋਂ ਵੱਧ ਜਿਹੜੀ ਸਪੋਰਟ ਤੁਸੀਂ ਕਰਦੇ ਹੋ ਤਾਂ ਸਾਡਾ ਜਿਹੜਾ ਉਤਸ਼ਾਹ ਬਣਦਾ ਹੈ ਹੋਰ ਤੁਹਾਨੂੰ ਵੱਧ ਤੋਂ ਵੱਧ ਜਿਹੜਾ ਦਰਸ਼ਨ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ ਕੀ ਫਤਿਹ। ਇੱਥੇ ਜਿਹੜੇ ਸਿੰਘ ਹਨ ਉਹ ਪ੍ਰਸ਼ਾਦਾ ਪਾਣੀ ਜਿਹੜੇ ਰਾਹਗੀਰੀ ਨੂੰ ਛਕਾਉਂਦੇ ਹਨ, ਜਿਹੜੀ ਸੰਗਤ ਆਉਂਦੀ ਹੈ ਗੁਰਦੁਆਰਾ ਸਾਹਿਬ। ਤੇ ਬਾਬਾ ਜੀ, ਇਹ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਥਾਨ ਹੈ ਜੀ। ਠੀਕ ਹੈ ਜੀ, ਵਾਹਿਗੁਰੂ। ਇੱਧਰ ਲੰਗਰ ਹਾਲ ਦੀ ਜਿਹੜੀ ਆਪਾਂ ਤੁਹਾਨੂੰ ਵੀਡੀਓ ਵਿਖਾ ਰਹੇ ਹਾਂ ਤੇ ਪ੍ਰਸ਼ਾਦਾ ਪੱਕਦਾ ਸੰਗਤਾਂ ਵਾਸਤੇ। ਆ ਬਰਤਨ ਪਏ ਹਨ ਇੱਧਰ ਗੁਰੂ ਘਰ ਦੇ। ਇਹਨਾਂ ਬਰਤਨਾਂ ਵਿੱਚ ਜਦੋਂ ਸਬਜ਼ੀ, ਭਾਜੀ ਜਾਂ ਦਾਲ ਬਣਦੀ ਹੈ ਤੇ ਉਹਦਾ ਜਿਹੜਾ ਸਵਾਦ ਵੱਖਰਾ ਹੈ। ਇਹ ਬਾਬਾ ਜੀ ਸੇਵਾ ਕਰ ਰਹੇ ਹਨ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਸੇਵਾ ਨੂੰ ਜਿਹੜਾ ਮੇਵਾ ਲੱਗਦਾ ਹੈ, ਇਹ ਗੁਰੂ ਕੇ ਪਿਆਰੇ ਜਿਹੜੇ ਸਿੰਘ ਹਨ ਇਹ ਸੇਵਾ ਕਰਦੇ ਹਨ ਇੱਥੇ।
ਰਾਜਿੰਦਰ ਸਿੰਘ।
ਕੀ ਨਾਂ ਤੁਹਾਡਾ ਜੀ?
ਰਜਿੰਦਰ ਸਿੰਘ ਹੈ ਜੀ।
ਇਹ ਰਜਿੰਦਰ ਸਿੰਘ ਨੇ। ਇੱਥੇ ਰਹਿੰਦੇ?
ਜੀ, ਪਿੰਡ ਮਨਾਵਾ ਜੀ।
ਕਿੰਨਾ ਚਿਰ ਤੋਂ ਰਹਿੰਦੇ ਜੀ? ਕਿੰਨਾ ਚਿਰ ਹੋ ਗਿਆ?
ਸਾਨੂੰ ਹੋ ਗਿਆ ਜੀ, ਇਹ ਤਾਂ ਬਚਪਨ ਤੋਂ ਹੀ ਰਹਿੰਦੇ ਆ ਛੇਵੇਂ ਪਾਤਸ਼ਾਹ ਜੀ।
ਤੇ ਇੱਥੇ? ਠੀਕ ਹੈ ਜੀ, ਠੀਕ ਹੈ। ਸੇਵਾ ਕਰਦੇ ਪਏ ਜੀ?
ਹਾਂਜੀ, ਇੱਥੇ ਚਰਨ ਪਾਏ ਹੋਏ ਆ।
ਠੀਕ ਹੈ ਜੀ। ਇੱਥੇ ਮੱਸਿਆ ਲੱਗਦੀ?
ਹਾਂਜੀ, ਹਰ ਮੱਸਿਆ ਲੱਗਦੀ ਆ, ਸੰਗਰਾਂਦ, ਮੱਸਿਆ, ਪੁੰਨਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਤੁਸੀਂ ਇਸੇ ਨਗਰ ਦੇ ਜੀ ਹੈਂ?
ਹਾਂਜੀ।
ਠੀਕ ਹੈ ਜੀ। ਇਹ ਬਾਬਾ ਜੀ ਇਸੇ ਨਗਰ ਦੇ ਹਨ।
ਹਾਂਜੀ, ਇਹ ਕਾਰ ਸੇਵਾ ਕਰਾਉਂਦੇ ਬਾਬਾ ਬਲਦੇਵ ਸਿੰਘ ਜੀ ਜੋਗੇ ਵਾਲੇ।
ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਜੋਗੇ ਵਾਲੇ ਜਿਹੜੇ ਮਹਾਂਪੁਰਸ਼ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬੜੀ ਭਗਤੀ ਹੈ, ਬੰਦਗੀ ਮਹਾਂਪੁਰਸ਼ਾਂ ਦੀ, ਤਾਂ ਹੀ ਏਡੇ ਸਥਾਨ ਬਣ ਜਾਂਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ
ਲੰਗਰ ਹਾਲ 'ਚ ਫੋਟੋ ਲੱਗੀ ਹੋਈ ਹੈ ਬਾਬਾ ਹਰਨਾਮ ਸਿੰਘ ਪਾਤਸ਼ਾਹ ਜੀ ਦੀ।
ਹੈ। ਵਾਹਿਗੁਰੂ।